ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸ਼੍ਰੀ ਗੋਬਿੰਦਗੜ੍ਹ ਸਾਹਿਬ ਪਾਤਸ਼ਾਹੀ ਛੇਵੀਂ ਅਤੇ ਦਸਵੀਂ। ਇਹ ਗੁਰਦੁਆਰਾ ਸਾਹਿਬ ਲੁਧਿਆਣਾ ਚੰਡੀਗੜ੍ਹ ਹਾਈਵੇ ਤੇ ਸਥਿਤ ਪਿੰਡ ਰਾਣਵਾਂ, ਤਹਿਸੀਲ ਖਮਾਣੋਂ, ਜ਼ਿਲ੍ਹਾ fatehgarhsahib ਵਿੱਚ ਸਥਿਤ ਹੈ। ਆਓ ਜਾਣੀਏ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ। ਇਹ ਗੁਰਦੁਆਰਾ ਸਾਹਿਬ ਦੋ ਪਾਤਸ਼ਾਹੀਆਂ ਨਾਲ ਸੰਬੰਧਿਤ ਹੈ। ਸਭ ਤੋਂ ਪਹਿਲਾਂ ਪਾਤਸ਼ਾਹੀ ਛੇਵੀਂ ਬਾਰੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਸ ਪ੍ਰਕਾਰ ਹੈ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਮਹਿਰਾਜ ਦੀ ਜੰਗ ਤੋਂ ਬਾਅਦ ਮਾਲਵੇ ਦੀ ਯਾਤਰਾ ਕਰਨ ਸਮੇਂ ਕਾਂਗੜ, ਛਪਾਰ, ਤਖਤੂਪੁਰਾ, ਹਠੂਰ, ਪੱਖੋਵਾਲ, ਰਾੜਾ, ਕਢਾਣੀ, ਧਮੋਟ ਆਦਿਕ ਪਿੰਡਾਂ ਤੋਂ ਹੁੰਦੇ ਹੋਏ ਸੰਘੋਲ ਅਤੇ ਖਮਾਣੋਂ ਦੇ ਵਿਚਕਾਰ ਇਸ ਸਥਾਨ ਤੇ ਆਏ ਸਨ। 22 ਵਿਸਾਖ ਸੰਮਤ 1689 ਬਿਕਰਮੀ ਵਾਲੇ ਦਿਨ ਇੱਥੇ ਹੀ ਕਹਿਲੂਰ ਦਾ ਪਹਾੜੀ ਰਾਜਾ ਤਾਰਾ ਚੰਦ ਰੋਪੜ ਵਾਲੇ ਖਾਨਾਂ ਤੋਂ ਤੰਗ ਆ ਕੇ ਹਜ਼ੂਰ ਦੀ ਸ਼ਰਨ ਵਿੱਚ ਆਇਆ ਸੀ ਅਤੇ ਮਦਦ ਲਈ ਗੁਰੂ ਸਾਹਿਬ ਨੂੰ ਕਹਿਲੂਰ ਜਾਣ ਲਈ ਬੇਨਤੀ ਕੀਤੀ ਸੀ। ਤੇ ਆਓ ਹੁਣ ਜਾਣੀਏ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ। ਸੰਮਤ 1759 ਬਿਕਰਮੀ ਮਹੀਨਾ ਹਾੜ੍ਹ, ਸੂਰਜ ਗ੍ਰਹਿਣ ਵਾਲੇ ਦਿਨ ਗੁਰੂ ਸਾਹਿਬ ਜੀ ਕੁਰੂਕਸ਼ੇਤਰ ਸਨ ਤੇ ਵਾਪਸੀ ਸਮੇਂ ਇਸ ਸਥਾਨ ਤੇ ਆਏ ਸਨ। ਇੱਥੇ ਹੀ ਸ਼ਾਹੀ ਫੌਜਾਂ ਨਾਲ ਟਾਕਰਾ ਹੋਇਆ ਸੀ। ਸੂਹੀਏ ਨੇ ਰੋਪੜੀਏ ਪਠਾਣਾਂ ਨੂੰ ਸੂਹ ਦਿੱਤੀ ਕਿ ਗੁਰੂ ਸਾਹਿਬ ਜੀ ਚਮਕੌਰ ਦੇ ਰਸਤੇ ਆ ਰਹੇ ਹਨ। ਉੱਧਰੋਂ ਗੁਰੂ ਜੀ ਵੀ ਇੱਥੇ ਪੁੱਜੇ ਤੇ ਪਠਾਣੀ ਫੌਜਾਂ ਵੀ ਇੱਥੇ ਪੁੱਜ ਗਈਆਂ। ਗੁਰੂ ਜੀ ਨਾਲ ਇਸ ਵੇਲੇ ਉਹਨਾਂ ਦੇ ਮਹਿਲ ਅਤੇ ਮਾਤਾ ਜੀ ਵੀ ਸਨ। 2 ਦਿਨ ਦੀ ਜੰਗ ਤੋਂ ਬਾਅਦ ਸੈਦ ਬੇਗ ਖਾਂ ਹਾਰ ਗਿਆ ਤੇ ਜਾਨ ਬਖਸ਼ਾਉਣ ਲਈ ਗੁਰੂ ਸਾਹਿਬ ਦੀ ਸ਼ਰਨ ਆਇਆ। ਦੂਜੇ ਦਿਨ ਦੀ ਜੰਗ ਦੀ ਤਿਆਰੀ ਸਮੇਂ ਜਦੋਂ ਅਲਫ ਖਾਂ ਨੂੰ ਪਤਾ ਲੱਗਾ ਕਿ ਸੈਦ ਬੇਗ ਖਾਂ ਗੁਰੂ ਸਾਹਿਬ ਜੀ ਨਾਲ ਜਾ ਮਿਲਿਆ ਹੈ, ਤਾਂ ਉਹ ਟਾਕਰੇ ਦੀ ਤਾਕਤ ਨਾ ਰੱਖਦਾ ਹੋਇਆ ਦਰਿਆ ਸਤਲੁਜ ਪਾਰ ਕਰਕੇ ਲਾਹੌਰ ਭੱਜ ਗਿਆ। ਗੁਰੂ ਸਾਹਿਬ ਜੀ ਫਤਿਹ ਦੇ ਜੈਕਾਰੇ ਵਜਾਉਂਦੇ ਹੋਏ ਚਮਕੌਰ ਸਾਹਿਬ ਤੋਂ ਹੁੰਦੇ ਹੋਏ ਅਨੰਦਪੁਰ ਸਾਹਿਬ ਪੁੱਜੇ।